ਵ੍ਰਿੰਦਾਵਣੀ ਮਹੱਲਾ ਪੰਜਵਾਂ।
ਪੰਜਵਾਂ। ਥਾਨ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ।
ਵਸਤੂ ਪਈਓ
ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ।
ਜੇ ਕੋ ਖਾਵੈ
ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ।
ਇਹ ਵਸਤ
ਤਜੀ ਨਹਿ ਜਾਈ, ਨਿਤ ਨਿਤ ਰਖ ਉਰ ਧਾਰੋ। ਤਮ ਸੰਸਾਰ
ਤਰਨ ਲਗ ਤਰੀਐ,
ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ।
ਨਾਨਕ ਨਾਮ
ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਨ, ਸੰਗ ਅਲਾਪਹਿ ਆਠੋ ਨੰਦਨ। ਪ੍ਰਥਮ ਰਾਗ ਭੈਰਵ ਵੈ ਕਰਹੀ, ਪੰਚ ਰਾਗਨੀ ਸੰਗ ਉਚਰਹੀ। ਪ੍ਰਥਮ ਭੈਰਵੀ ਬਿਲਾਵਲੀ, ਪੁਨ ਆਟੀ ਗਾਵਹਿ ਬੰਗਲੀ। ਪੁਨ ਅਸਲੇਖੀ ਕੀ ਭਈ ਬਾਰੀ, ਇਹ ਭੈਰਵ ਕੀ ਪਾਂਚੋ ਨਾਰੀ। ਪੰਚਮ ਹਰਖਤ ਸਾਖ ਸੁਨਾਵਹਿ, ਬੰਗਾਲਮ ਮਧ ਮਾਧਵ ਗਾਵਹਿ। ਲਲਤ ਬਿਲਾਵਲ ਗਾਵਹੀ, ਆਪਣੀ ਆਪਣੀ ਭਾਂਤ। ਅਸ਼ਟ ਪੁੱਤਰ ਭੈਰਵ ਕੇ ਗਾਵਹਿ ਗਾਇਨ ਪਾਤਰ। ਦੁਤੀਆ ਮਾਲ ਕੋ ਸਕ ਅਲਾਪਹਿ, ਸੰਗ ਰਾਗਨੀ ਪਾਂਚੋ ਥਾਪਹਿ। ਗੋਂਡ ਕਰੀ ਅਰ ਦੇਵ ਗੰਧਾਰੀ, ਗੰਧਾਰੀ ਸੀਹੁਤੀ ਉਚਾਰੀ। ਧਨਾਸਰੀ ਇਹ ਪਾਂਚੋ ਗਾਈ, ਮਾਲ ਰਾਗ ਕੋ ਸਕ ਸੰਗ ਲਾਈ। ਮਾਰੂ ਮਸਤ ਅੰਗ ਮੇ ਵਾਰਾ, ਪ੍ਰਬਲ ਚੰਡ ਕੋ ਸਕ ਉਬਾਰਾ।
ਖਉ ਖਟਿਓ ਭੌਰਾ ਨੰਦ ਗਾਏ, ਅਸ਼ਟ ਮਾਲ ਕੋ ਸਤ ਸੰਗ ਲਾਏ। ਪੁਨ ਆਇਓ ਹਿੰਡੋਲ, ਪੰਚ ਨਾਰ ਸੰਗ ਅਸ਼ਟ ਸੁਤ। ਉਠੈ ਤਾਨ ਕਲੋਲ, ਗਾਇਨ ਤਾਲ ਮਿਲਾਵਹੀ। ਤੇਲੰਗੀ ਦੇਵ ਕਰੀ ਆਈ, ਬਸੰਤੀ ਸੰਧੂਰ ਸੁਹਾਈ। ਸਰਸ ਅਹੀਰੀ ਲੈ ਪਾਰਜਾ, ਸੰਗ ਲਾਈ ਪਾਂਚੋ ਆਰਜਾ। ਸੁਰਮਾਨੰਦ ਭਾਸ ਕਰ ਆਏ, ਚੰਦਰ ਬਿੰਬ ਮੰਗਲਨ ਸੁਹਾਏ। ਸਰਸ ਬਾਣ ਔ ਆਹਿ ਬਿਨੋਦਾ, ਗਾਵੈ ਸਰਸ ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੇ ਸਵਾਰੀ, ਪੁਨ ਆਈ ਦੀਪਕ ਕੀ ਬਾਰੀ। ਕਸ਼ੇਲੀ ਪਟ ਮੰਜਲੀ ਟੋਡੀ ਕਹੀ ਅਲਾਪ। ਕਾਮੋਦੀ ਔ ਗੂਜਰੀ ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਤਲ ਓ ਰਾਮਾ, ਕਮਲ ਕੁਸਮ ਚੰਪਕ ਕੇ ਨਾਮਾ। ਗੌਰਾ ਓ ਕਾਨਰਾ ਕਲਿਆਣਾ, ਅਸ਼ਟ ਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸ੍ਰੀ ਰਾਗ ਵੈ ਗਾਵਹਿ, ਪਾਂਚੋ ਸੰਗ ਬਰੰਗਨ ਲਾਵਹਿ। ਬੈਰਾਰੀ ਕਰਨਾਟੀ ਧਰੀ, ਗਵਰੀ ਗਾਵਹਿ ਆਸਾਵਰੀ। ਤੇ ਪਾਛੈ ਸਿੰਧਵੀ ਆਲਾਪੀ, ਸ੍ਰੀ ਰਾਗ ਸਿਉ ਪਾਂਚੋ ਥਾਪੀ। ਸਾਲੂ ਸਾਰੰਗ ਸਾਗਰਾ ਔਰ ਗੋਂਡ ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੇ ਗੋਂਡ ਕੁੰਭ ਹਮੀਰ। ਖਸ਼ਟਮ ਮੇਘ ਰਾਗ ਵੈ ਗਾਵਹਿ, ਪਾਂਚੋ ਸੰਗ ਬਰੰਗਨ ਲਾਵਹਿ। ਸੋਰਠ ਗੋਂਡ ਮਲਾਰੀ ਧੁਨੀ, ਪੁਨ ਗਾਵਹਿ ਆਸਾ ਗੁਨਗੁਨੀ। ਊਚੈ ਸੁਰ ਸੂਹਉ ਪੁਨ ਕੀਨੀ, ਮੇਘ ਰਾਗ ਸਿਉ ਪਾਂਚੋ ਚੀਨੀ। ਬੈਰਾ ਧਰ ਗਜ ਧਰ ਕੇਦਾਰਾ, ਜਬਲੀ ਧਰ ਨਟਿਓ ਜਲ ਧਾਰਾ। ਪੁਨ ਗਾਵੈ ਸ਼ੰਕਰ ਓ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਸ਼ਟ ਰਾਗ ਉਨ ਗਾਏ,
ਸੰਗ ਰਾਗਨੀ 30।
ਸਭੈ ਪੁੱਤਰ ਰਾਗਨ ਕੇ,
18, 10, 20।
ਖਸ਼ਟ ਰਾਗ ਉਨ ਗਾਏ,
ਸੰਗ ਰਾਗਨੀ 30।
ਸਭੈ ਪੁੱਤਰ ਰਾਗਨ ਕੇ,
18, 10, 20।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸੋਢੀ ਸੁਲਤਾਨ ਗੁਰੂ ਰਾਮਦਾਸ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰਬਰ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਗਿਆ, ਹੋ ਗਿਆ ਜੀ।
ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ
ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ।
ਲੋਪ ਚੰਡਕਾ ਹੋਏ ਗਈ ਸੁਰਪਤ ਕੋ ਦੇ ਰਾਜ। ਦਾਨਵ ਮਾਰੇ ਪੇਖ ਕਰ ਕੀਨੇ ਸੰਤਨ ਕਾ
ਸਵਈਆ।
ਯਾਤੇ ਪ੍ਰਸੰਨ ਪਾਏ ਹੈ ਮਹਾਮੁਨ।
ਦੇਵਨ ਕੇ ਤਪ ਮੈਂ ਸੁਖ ਪਾਵੈ। ਜਗ ਕਰ ਇਕ ਬਿਦਰ ਭਵ ਤਪ ਹਰ ਮਿਲ ਧਿਆਨ ਹੈ ਲਾਵੈ।
ਝਾਲਰ ਤਾਲ ਮਿਰਦੰਗ
ਉਪੰਗ ਰਬਾਬ ਲਿਏ ਸੁਰ ਸਾਜ ਮਿਲਾਵੈ।
ਕਿੰਨਰ ਗੰਧਰਵ
ਗਾਨ ਕਰ ਗਾਨ ਗਾਛ ਅਪਛਰ ਨਿਰਤ ਖਾਵੈ।
ਸੰਗਨ ਕੀ ਧੁਨ
ਘੰਟਨ ਕੀ ਕਰ ਫੂਲਨ ਕੀ ਬਰਖਾ ਬਰ ਖਾਵੈ।
ਆਰਤੀ ਕੋਟ ਕਰੈ ਸੁਰ ਸੁੰਦਰ।
ਪੇਖ ਪੁਰੰਦਰ ਕੇ ਬਲ ਜਾਵੈ।
ਦਾਨਵ ਦਛਨ
ਦੈ ਪ੍ਰਦਛਨ ਪਾਲ ਮੈਂ ਕੁੰਕਮ ਅਛਤ ਲਾਵੈ।
ਹੋਤ ਕੋਲਾਹਲ
ਦੇਵਪੁਰੀ ਮਿਲ ਦੇਵਨ ਕੇ ਕੁਲ ਮੰਗਲ ਗਾਵੈ।
ਦੋਹਰਾ ਐਸੇ ਗਣ ਪ੍ਰਤਾਪ ਤੇ ਦੇਵਨ
ਬੜਿਓ ਪ੍ਰਤਾਪ। ਤੀਨ ਲੋਕ ਜੈ ਜੈ ਕਰੈ ਰਵ ਨਾਮ ਸਤ ਜਾਪ ਸਵਈਆ।
ਹੇ ਰਬ ਹੇ ਸਸ ਹੇ ਕਰੁਣਾ ਨਿਧ।
ਮੇਰੀ ਅਬੈ ਬੇਨਤੀ ਸੁਣ ਲੀਜੈ।
ਔਰ ਨਾ ਮੰਗਤ
ਹੋ ਤੁਮ ਤੇ ਕਛ
ਚਾਹਤ ਹੋ ਚਿਤ ਮੈਂ ਸੋਈ ਕੀਜੈ। ਸ਼ਸਤਰਨ ਸਿਉ ਅਤ ਹਿਰਨ ਭੀਤਰ।
ਜੂਝ ਮਰੁ ਕੈ ਸਾਚ ਪਤੀਜੈ।
ਸੰਤ ਸਹਾਇ ਸਦਾ ਜਗ ਮਾਹਿ।
ਕਿਰਪਾ ਕਰ ਸਿਆਮ ਇਹ ਬਰ ਦੀਜੈ।
ਨਿਤ ਸੰਕਟ ਹਰਨ ਸਭ ਸਿੱਧ ਕੀ ਕਰਨ।
ਚੰਡ ਤਾਰਨ ਤਰਨ ਸਰਨ ਲੋਚਨ ਵਿਸਾਲ ਹੈ। ਆਦ ਜਾ ਕੇ ਆਮ ਹੈ ਅੰਤ ਕੋ ਨ ਪਾਰਵਾਰ।
ਸਰਨ ਉਬਾਰਨ ਅਸੁਰ ਸੰਘਾਰਨ ਅਨੇਕ ਦੁਖ ਜਾਰਨ।
ਕਰਨ ਪ੍ਰਤਪਾਲ ਹੈ। ਸਪਤ ਤੇ ਉਦਾਰਨ ਛਡਾਏ ਜਮ ਜਾਲ ਹੈ।
ਦੇਵੀ ਵਰ ਲਾਇ ਕੈ ਸੁਬੁੱਧ ਹੋ ਕੇ ਦਾਇ ਕੈ
ਦੇਹ ਬਰ ਪਾਏ ਕੈ ਬਨਾਵੇ ਗ੍ਰੰਥ ਹਾਲ ਹੈ।
ਮਿਲ ਕੈ ਸੁ ਦੇਵਨ ਵਡਾਈ ਕਰੀ ਕਾਲ ਕਾ।
ਇਹੋ ਜਗ ਮਾਤਾ ਤੋ ਕਟਿਓ ਵੱਡੋ ਪਾਪ ਹੈ।
ਦੈਤਨ ਕੁਮਾਰ ਰਾਜ ਦੀਨੋ ਤੇ ਸਰੇ ਸ਼ੋਕ।
ਵੱਡੋ ਜਸ ਲੀਨੋ ਜਗ ਤੇਰੋ ਹੀ ਪ੍ਰਤਾਪ ਹੈ।
ਵੇਦ ਹੈ ਅਸੀਸ ਤੇ ਰਾਜ ਰੇਖ ਬਾਰ ਬਾਰ।
ਤਾਹੀ ਪੜਿਓ ਹੈ ਬ੍ਰਹਮ ਕਵਚ ਹੋ ਜਾਪ ਹੈ।
ਐਸੇ ਜਸ ਪੂਰ ਰਹੇ ਚੰਡ ਕਾ ਤੀਨ ਲੋਕ।
ਜੈਸੇ ਧਾਰ ਸਾਗਰ ਮੈ ਗੰਗਾ ਜੀ ਕੋ ਆਪ ਹੈ।
ਸਈਆ ਤਾਰਨ ਲੋਕ ਉਦਾਰਨ ਭੁੰਮ ਹੈ।
ਦੈਤ ਸੰਘਾਰਨ ਚੰਡ ਤੂੰ ਹੀ ਹੈ।
ਕਾਰਨ ਈਸ ਕਲਾ ਕਮਲ ਹਰ।
ਅਦਰਸ ਤਾ ਜਹ ਦੇਖੋ ਹੋਈ ਹੈ।
ਤਾਮਸ ਤਾ ਨਮਤਾ ਮਮਤਾ ਕਵਿਤਾ ਕਵ
ਕੇ ਮਨ ਮਧ ਗੁਹੀ ਹੈ।
ਕੀਨੋ ਹੈ ਕੰਚਨ ਲੋਹ ਜਗਤ ਮੈਂ
ਪਾਰਸ ਮੂਰਤ ਜਾਹਿ
ਜੂਹੀ ਹੈ। ਕਾਲ ਹੀ
ਪਾਏ ਪਇਓ ਭਗਵਾਨ ਸੋ
ਜਾਗਤ ਯਾ ਜਗ ਯਾ ਕੀ ਕਲਾ ਹੈ।
ਕਾਲ ਹੀ ਪਾਏ ਪਇਓ ਬ੍ਰਹਮਾ ਸਿਵ।
ਕਾਲ ਹੀ ਪਾਏ ਭਇਓ ਜੁਗੀਆ ਹੈ।
ਜੀ ਕਾਲ ਹੀ ਪਾਏ ਸੁਰਾਸੁਰ ਗੰਧਰਵ ਜਛ ਭੁਜੰਗ ਦਿਸਾ ਬੇਦਿਸਾ ਹੈ ਜੀ।
ਔਰ ਸੋ ਕਾਲ ਸਭੈ ਬਸ ਕਾਲ ਕੇ ਏਕ ਹੀ ਕਾਲ ਅਕਾਲ ਸਦਾ ਹੈ।
ਮੇਰ ਕਰੋ ਤ੍ਰਿਣ ਤੇ ਮੋਹਿ ਜਾਹਿ।
ਗਰੀਬ ਨਿਵਾਜ ਨ ਦੂਸਰ ਤੋਸੋ ਜੀ। ਭੂਲ ਛਿਮੋ ਹਮਰੀ ਪ੍ਰਭ ਆਪਣਾ ਭੂਲਨਹਾਰ ਕਹੂੰ ਕੋ
ਮੋਸੋ ਜੀ। ਸੇਵਾ ਕਰੀ ਤੁਮਰੀ ਤਿਨ ਕੇ ਸਭ ਹੀ ਗ੍ਰਹਿ ਦੇਖਿਅਤ
ਦਰਬ ਪਰੋਸੋ। ਯਾ ਕਲ ਮੈਂ ਸਭ ਕਾਲ ਕਿਰਪਾਨ ਕੇ ਭਾਰੀ ਭੁਜਾਨ ਕੋ ਭਾਰੀ ਪਰੋਸੋ।
ਜੀ ਭਜ ਗਇਓ ਮਗਵਾ ਜਿਨ ਕੇ ਬ੍ਰਹਮ ਤੇ ਡਰ
ਆਦ ਸਭੈ ਭੈ ਭੀਤੇ।
ਜੀ ਤੇਈ ਦੈਤ ਪਰਾਏ ਗਏ ਰਨ ਹਾਰ ਨਿਹਾਰ ਭਏ ਜੰਬਕ ਗ੍ਰਿਜਨ ਰਾਸ ਪਾਏ
ਬਲ ਰੀਤੇ। ਬਨ ਬਸ ਗਏ ਜੁਗ ਜਾਮਨ ਬੀਤੇ।
ਜੀ ਸੰਤ ਸਹਾਇ ਸਦਾ ਜਗ ਮਾਹਿ।
ਸੁੰਭ ਨਿਸੁੰਭ ਵੱਡੇ ਅਰ ਜੀਤੇ।
ਦੇਵ ਸਭੈ ਮਿਲ ਕੇ ਇਕ ਠੌਰ ਸੋ
ਅਛਤ ਕੁੰਕਮ ਚੰਦਨ ਲੀਨੋ।
ਤਛਨ ਲਛਨ
ਤੈ ਪ੍ਰਦਛਨ ਟੀਕਾ ਸੋ ਚੰਡ ਕੇ ਭਾਲ ਮੈਂ ਦੀਨੋ। ਤਾ ਸਭ ਕੋ ਉਪਜੋ ਤਹ ਭਾਵ ਇਹ ਕਵਨੇ ਮਨ ਮੈਂ ਲਖ ਲੀਨੋ।
ਮਾਨੋ ਚੰਡ ਕੇ
ਮੰਡਲ ਮੈਂ ਸੁਭ ਮੰਗਲ ਆਨ ਪ੍ਰਵੇਸਹਿ ਕੀਨੋ। ਦੇਹ ਆਸੀਸ
ਸਭੈ ਸੁਰ ਨਾਰ ਸੋ ਧਰ ਕੇ ਆਰਤੀ ਦੀਪ ਜਗਾਇਓ।
ਫੂਲ ਸੁਗੰਧ ਸੋ ਅਛਤ ਜਛਨ ਜਛਨ ਜੀਤ
ਗੀਤ ਸੁ ਗਾਇਓ। ਧੂਪ ਜਗਾਏ ਕੈ ਸੰਖ ਬਜਾਏ ਕੈ
ਸੀਸ ਨਿਵਾਏ ਕੈ ਬੈਨ ਸੁਨਾਇਓ। ਹੇ ਜਗ ਮਾਹਿ ਸਦਾ ਸੁਖਦਾਇ ਤੈ ਸੁੰਭ ਕੋ ਗਾਏ ਬੜੋ ਜਸ
ਪਾਇਓ।
ਸਕਰੈ ਸਾਜ ਸਮਾਜ ਦੈ ਚੰਡ ਸੋ
ਮੋਦ ਮਹਾ ਮਨ ਮਾਹਿ ਰਹੀ ਹੈ। ਸੂਰ ਸਸੀ ਨਭ ਥਾਪ ਕੈ ਤੇਜ ਤੈ ਆਪ ਤਹਾਂ ਤੇ ਲੋਪ ਭਈ ਹੈ।
ਬੀਚ ਆਕਾਸ਼ ਪ੍ਰਕਾਸ਼ ਬੜਿਓ ਤਹ ਕੀ ਉਪਮਾ ਮਨ ਧੂਰ ਕੈ ਪੂਰਬ ਲੀਨ ਹੋਤੋ ਰਵ ਮਾਨੋ ਚੰਡ ਕਾ
ਤੇ ਨ ਗਈ ਹੈ। ਉਪਦਈ ਹੈ। ਦੇਹ ਸਿਵਾ
ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨ ਟਰੋ। ਨ ਡਰੋ ਅਰ ਸੋ ਜਬ ਜਾਏ ਲਰੋ।
ਸੱਚੈ ਕਰ ਆਪਣੀ
ਜੀਤ ਕਰੋ ਅਰ ਸਿੱਖ ਹੋ ਆਪਣੇ ਹੀ ਮਨ ਕੋ ਇਹ ਲਾਲਚ ਹੋ ਗੁਣ ਤਉ ਚਰੋ।
ਜਬ ਆਵ ਕੀ ਔਦ ਨਿਦਾਨ ਬਨ ਅਤ ਹੀ ਰਣ ਮੈਂ ਤਬ ਜੂਝ ਮਰੋ।
ਚੰਡ ਚਰਿਤ੍ਰ ਕਵਿ ਤਨ ਮੈਂ ਬਰਨਿਓ ਸਭ ਹੀ ਰਸ ਰੁਦਰ ਮਈ ਹੈ। ਇਕ ਤੇ ਇਕ ਰਸਾਲ ਭਇਓ
ਲਖ ਤੇ ਸਿਖ ਲੋ ਉਪਮਾ ਸੁਨਈ ਹੈ।
ਕੌਤਕ ਹਿਤ ਕਰੀ ਕਵਨੀ
ਸਤ ਸਿਆ ਕੀ ਕਥਾ ਇਹ ਪੂਰੀ ਭਈ ਹੈ।
ਜਾਹਿ ਨਿਮਿਤ ਪੜ ਸੁਨਹਿ ਨਰ
ਸੋ ਨਿਸਚੈ ਕਰ ਤਾਹਿ ਦਈ ਹੈ।
ਦੋਹਰਾ
ਗ੍ਰੰਥ ਸਤ ਸਿਆ ਕੋ ਕਰਿਓ।
ਜਾ ਸਭ ਅਵਰ ਨ ਕੋਇ।
ਜੇ ਨਿਮਿਤ ਕਵਨੇ ਕਰਿਓ
ਸੋ ਦੇਹ ਚੰਡ ਕਾ ਸੋਇ। ਦੋਹਰਾ। ਨਮਸਕਾਰ ਸ੍ਰੀ ਖੜਗ ਕੋ ਕਰੋ ਸੋ ਚਿਤ ਲਾਏ। ਪੂਰਨ ਕਰੋ ਗ੍ਰੰਥ
ਤੁਮ ਕਰੋ ਸਹਾਇ।
ਤਿਰਭੰਗੀ
ਛੰਦ ਸ੍ਰੀ ਅਕਾਲ ਜੀ ਕੀ ਉਸਤਤ। ਖੰਡ ਬਿਹੰਡੰ ਖਲ ਦਲ ਖੰਡੰ ਅਤਰਣ ਵੰਡੰ ਵਰ ਪੰਡੰ ਦੰਡ ਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਨ ਪ੍ਰਭੰ ਸੁਖ ਸੰਤਾ ਕਰਣੰ ਦੁਰਮਤ ਧਰਣੰ ਕਿਲਬਿਖ ਹਰਣੰ ਅਸਰਣੰ।
ਜੈ ਜੈ ਜੈਕਾਰੰ ਸਿਸ਼ਟ ਉਬਾਰਣ ਮੈਂ ਪ੍ਰਤਿਪਾਰਣ।
ਜੈ ਤੇਗੰ ਸ੍ਰੀ ਜੈ ਤੇਗੰ।
ਗਣ ਤੇ ਅਰ ਸੁਗਨ ਤੇ ਜਲ ਜੋਗਨ ਤੇ ਬਹੁ ਪਦ ਬਚਾਵੈ। ਸਤਰ ਅਨੇਕ ਚਲਾਵਤ ਘਾਵਤ
ਤਉ ਤਨ ਏਕ ਨ ਲਾਗਨ ਪਾਵੈ।
ਰਾਖਤ ਹੈ ਆਪਨੋ ਗਰਦ ਕਰ ਪਾਪ ਸਮੂਹ ਨ ਭੇਟਨ ਪਾਵੈ।
ਔਰ
ਕੀ ਬਾਤ ਕਹਾ ਗੈ ਤੋ ਸੋ ਸੋ
ਪੇਟੇ ਕੇ ਪਟ ਵਿੱਚ ਬਚਾਵੈ।
ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ।
ਰਾਮ
ਰਹੀਮ ਪੁਰਾਨ ਕੁਰਾਨ
ਅਨੇਕ ਕਹੈ ਮਤ ਏਕ ਨ ਮਾਨਿਓ।
ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਸ੍ਰੀ ਅਸਪਾਲ ਕਿਰਪਾ ਤੁਮਰੀ ਕਰ
ਮੈਂ ਨ ਕਹਿਓ ਸਭ
ਤੋਹਿ ਵਖਾਨ। ਦੋਹਰਾ। ਸਗਲ ਦਵਾਰ ਕੋ ਛਾੜ ਕੈ ਗਇਓ ਤੁਹਾਰੋ ਦਵਾਰ।
ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ।
ਗਗਨ ਮੈਂ ਥਾਲ ਰਵ ਚੰਦ ਦੀਪਕ ਬਨਿ ਤਾਰਕਾ ਮੰਡਲ ਜਨਕ ਮੋਤੀ। ਵਾਹਿਗੁਰੂ ਧੂਪ ਮਲਿ ਆਨਲੋ ਪਵਨ ਚਵਰੋ
ਕਰ
ਸਗਲ ਬਨ ਆਏ ਫੁਲੰਤ ਜੋਤੀ।
ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ।
ਅਨਹਤਾ
ਸ਼ਬਦ ਵਾਜੰਤ ਭੇਰੀ।
ਵਾਹਿਗੁਰੂ।
ਸਹਿਸ ਤਵ ਨੈਣ
ਨਨ ਨੈਣ ਹੈ ਤੋਹਿ ਕੋ
ਸਹਸ ਮੂਰਤ ਨਨਾ ਏਕ ਤੋਹੀ। ਵਾਹਿਗੁਰੂ।
ਸਹਿਸ ਪਦ ਬਿਮਲ ਨਨ ਏਕ ਪਦ ਗੰਧ ਬਿਨ ਸਹਿਸ ਤਵ ਗੰਧ ਇਵ ਚਲਤ ਮੋਹੀ।
ਵਾਹਿਗੁਰੂ।
ਸਭ ਮਹਿ ਜੋਤ
ਜੋਤ ਹੈ ਸੋਇ
ਤਿਸ ਕੈ
ਚਾਨਣ ਸਭ ਮਹਿ ਚਾਨਣ ਹੋਏ।
ਗੁਰ ਸਾਖੀ ਜੋਤ
ਪ੍ਰਗਟ ਹੋਏ। ਵਾਹਿਗੁਰੂ।
ਜੋਤ ਸੁਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨ ਅਨਦਿਨ ਮੋਹਿ।
ਆਹੀ
ਪਿਆਸਾ ਕਿਰਪਾ ਜਲ ਦੇਹ ਨਾਨਕ ਸਾਰੰਗ ਕੋ ਹੋਏ ਜਾਤੇ ਤੇਰਾ ਨਾਮ ਵਾਸਾ।
ਵਾਹਿਗੁਰੂ।
ਨਾਮ ਤੇਰੋ ਆਰਤੀ ਮਜਨ ਮੁਰਾਰੇ ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਨੋ ਨਾਮ ਤੇਰੋ ਉਰਸਾ
ਨਾਮ ਤੇਰਾ ਕੇਸਰੋ
ਲੈ ਛਟਕਾਰੇ ਜੀ। ਨਾਮ ਤੇਰਾ ਅੰਬਲਾ ਨਾਮ ਤੇਰੋ ਚੰਦਨੋ ਕਸ ਜਪੇ ਨਾਮ ਲੈ ਤੁਝੈ ਕੋ ਚਾਰੇ।
ਨਾਮ ਤੇਰਾ ਦੀਵਾ ਨਾਮ ਤੇਰੋ ਬਾਤੀ ਨਾਮ ਤੇਰੋ ਤੇਲ ਲੈ ਮਾਹਿ
ਪਸਾਰੇ ਜੀ। ਨਾਮ ਤੇਰੇ ਕੀ ਮੈਂ ਜੋਤ ਲਗਾਈ ਭਇਓ ਉਜਿਆਰੋ ਪਵਨ ਸੰਗ ਲਾਰੇ। ਨਾਮ ਤੇਰੋ ਧਾਗਾ ਨਾਮ ਫੂਲ ਮਾਲਾ ਧਾਰੇ 18 ਸੁਆਮੀ ਸਗਲ ਜੁਠਾਰੇ।
ਤੇਰੋ ਕੀਆ ਵਾਹਿਗੁਰੂ ਤੁਝੇ
ਕਿਆ ਅਰਪਉ।
ਨਾਮ ਤੇਰਾ ਤੂੰ ਹੀ ਚਵਰ ਢੁਲਾਰੇ।
ਦਸ
ਅਠ ਅਠ ਸਠ ਚਾਰੇ ਖਾਣੀ। ਇਹ ਵਰਤਨ ਹੈ ਸਗਲ ਸੰਸਾਰੇ। ਕਹੈ ਰਵਿਦਾਸ ਨਾਮ ਤੇਰੋ ਆਰਤੀ। ਸਤ ਨਾਮ ਹੈ ਹਰ
ਭੋਗ ਤੁਹਾਰੇ।
ਧੂਪ ਦੀਪ ਕ੍ਰਿਤ ਸਾਜ ਆਰਤੀ। ਵਾਰ ਨ ਜਾਉ ਸੁਆਮੀ ਕਮਲਾ ਪਾਤੀ। ਮੰਗਲਾ ਹਰ ਮੰਗਲਾ ਨਿਤ
ਮੰਗਲ ਰਾਜਾ
ਰਾਮ ਰਾਏ ਕੋ। ਤਮ ਦਿਅਰਾ ਨਿਰਮਲ ਬਾਤੀ। ਤੁਹੀ ਨਿਰੰਜਨ ਸੁਆਮੀ ਕਮਲਾ ਪਾਤੀ।
ਰਾਮ ਭਗਤ ਜਾਣੈ।
ਰਾਮਾਨੰਦ
ਪੂਰਨ ਪਰਮਾਨੰਦ ਬਖਾਨ।
ਮਗਨ ਮੂਰਤ ਭੈ ਤਾਰ। ਗੋਬਿੰਦ ਸ੍ਰੀ ਸੈਣ ਭਣੈ
ਭਜ ਪਰਮਾਨੰਦੇ। ਸੁਣ ਸੰਧਿਆ ਤੇਰੀ
ਦੇਵ ਦੇਵਾ ਕਰ।
ਅਦਪਤ ਆਦ ਸਮਾਈ।
ਵਾਹਿਗੁਰੂ ਸਿੱਧ ਸਮਾਧ
ਤੇਰਾ ਅੰਤ ਨਹੀਂ ਪਾਇਆ।
ਮੈਂ ਲਾਗ ਰਹੇ ਸ਼ਰਨਾਈ। ਵਾਹਿਗੁਰੂ
ਲੇਉ ਆਰਤੀ ਓ ਪੁਰਖ ਨਿਰੰਜਨ।
ਸਤਿਗੁਰ ਪੂਜੋ ਭਾਈ।
ਵਾਹਿਗੁਰੂ
ਠਾਡਾ ਬ੍ਰਹਮਾ ਨਿਗਮ ਵਿਚਾਰ।
ਤੇਰੋ ਅਲਖ ਨਾ ਲਖਿਆ ਜਾਈ। ਵਾਹਿਗੁਰੂ ਤਤ ਤੇਲ
ਹਰ ਹਰ ਨਾਮ ਕੀਆ ਬਾਤੀ।
ਦੀਪਕ ਦੇ ਉਜਿਆਰਾ। ਵਾਹਿਗੁਰੂ ਜੋਤ ਲਾਏ ਜਗਦੀਸ਼ ਜਗਾਇਆ। ਕੋਈ
ਬੂਝੈ ਬੂਝਨ ਹਾਰਾ। ਵਾਹਿਗੁਰੂ
ਪੰਚੇ ਸ਼ਬਦ ਅਨਾਹਦ ਬਾਜੇ।
ਸੰਗੇ ਸਾਰੰਗ ਪਾਣੀ।
ਜੀ ਕਬੀਰ ਦਾਸ ਤੇਰੀ ਆਰਤੀ ਕੀਨੀ। ਗੁਰਾਂ ਦੀ ਆਰਤੀ ਕੀਨੀ। ਵਾਹਿਗੁਰੂ ਨਿਰੰਕਾਰ ਨਿਰਬਾਣੀ।
ਜੀ ਗੋਪਾਲ ਤੇਰਾ
ਆਰਤਾ। ਜੀ ਦਇਆਲ ਤੇਰਾ
ਆਰਤਾ। ਵਾਹਿਗੁਰੂ ਜੋ ਜਨ ਤੁਮਰੀ ਭਗਤ ਕਰੰਤੇ
ਤਿਨ ਕੇ ਕਾਜ ਸਵਾਰਤਾ।
ਦਾਲ ਸੀਤਾ ਮੰਗੋ ਘੀਓ ਹਮਰਾ ਖੁਸ਼ੀ ਕਰੈ ਨਿਤ ਜੀਓ।
ਪਰੀਆਂ
ਸਾਧਨ ਕਾ ਅਨਾਜ ਮੰਗੋ ਸਤ ਸੀਕਾ।
ਗਉ ਭੈਸ ਮੰਗੋ ਲਾਵੇਰੀ ਇਕ ਤਾਜਨ ਤੁਰੀ ਚੰਗੇਰੀ।
ਵਾਹ ਵਾਹ ਘਰ ਕੀ
ਕੀ ਹਰ ਚੰਗੀ ਜੀ ਜਨ ਧੰਨਾ ਲੈਵੈ ਮੰਗੀ। ਜੀ ਗੋਪਾਲ ਤੇਰਾ ਆਰਤਾ।
ਜੀ ਦਇਆਲ ਤੇਰਾ
ਆਰਤਾ। ਸੋਟ
ਭੂਖੇ ਭਗਤ ਨ ਕੀਜੈ ਯੈ ਮਾਲਾ ਆਪਣੀ ਲੀਜੈ।
ਆਓ ਮੰਗੋ ਸੰਤਨ ਰੇਨਾ
ਮੈਂ ਨਾਹੀ ਕਿਸੀ ਕਾ ਦੇਨਾ। ਮਾਧੋ ਕੈਸੀ ਬਨੇ ਦਿਆਲ ਕੈਸੀ ਬਨੇ।
ਤੁਮ ਸੰਗੇ ਆਪ
ਦੇਉ ਤਲੇ ਵੋ ਮੰਗੇ। ਵਾਹਿਗੁਰੂ
ਦੋ ਸਿਰ ਮੰਗੋ ਚੂਨਾ। ਵਾਹਿਗੁਰੂ ਪਾਉ ਕੀਓ ਸੰਗ ਲੂਨਾ। ਵਾਹਿਗੁਰੂ ਅਗ ਸਿਰ ਮੰਗੋ ਦਾਲੇ ਮੋਕੋ ਦੋਨੋਂ ਵਰਤ ਜਵਾਲੇ।
ਖਾਟ ਮੰਗੋ ਚੌਪਾਈ ਸਿਰਹਾਨਾ ਅਮ੍ਰਿਤ ਲਾਈ। ਜੀ ਉੱਪਰ ਕੋ ਮੰਗੋ ਕੀਦਾ ਤੇਰੀ ਮੈਂ ਨਾਹੀ ਕੀਤਾ
ਭਗਤ ਕਰੀ ਗਲ ਥੀਂਦਾ।
ਲੱਭੋ ਇਕ ਨਾਮ ਤੇਰਾ ਮੈਂ ਬੱਬੋ। ਵਾਹਿਗੁਰੂ ਕਹਿ ਕਬੀਰ ਮਨ ਮਾਨਿਆ।
ਮਨ ਮਾਨਿਆ ਤੋ ਹਰ ਜਾਣਿਆ।
ਮਾਧੋ ਕੈਸੀ ਬਨੇ, ਕੈਸੀ ਬਨੇ।
ਦਿਆਲ ਤੁਮ ਸੰਗੇ ਆਪ ਨ ਦੇਉ ਤਲੇ ਉਹ ਮੰਗੇ। ਗੁਰ ਦਾਤਾ ਗੁਰ ਹਿਰਦੈ ਕਰ,
ਗੁਰ ਦੀਪਕ ਤੇ ਲੋਏ। ਅਮਰ ਪਦਾਰਥ ਨਾਨਕਾ, ਮਨ ਮਨਿਆ ਸੁਖ ਹੋਏ।
ਗੁਰ ਦਾਤਾ ਗੁਰ ਸੂਰਮਾ, ਗੁਰ ਸੀਤਲ ਨਿਰਦੋਖ।
ਨਾਨਕ ਗੁਰ ਤੇ ਪਾਈਐ, ਸੀਲ ਧਰਮ ਸੰਤੋਖ।
ਚਿੰਤਾ ਤਾ ਕੀ ਕੀਜੀਐ, ਜੋ ਅਨਹੋਣੀ ਹੋਏ। ਇਹੋ ਮਾਰਗ ਸੰਸਾਰ ਕੋ,
ਨਾਨਕ ਥਿਰ ਨਹੀਂ ਕੋਏ।
ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਏ ਲੈ,
ਛਾੜ ਸਗਲ ਜੰਜਾਲ।
ਨਾਮ ਰਹਿਓ ਸਾਧੂ ਰਹਿਓ,
ਰਹਿਓ ਗੁਰ ਗੋਬਿੰਦ।
ਕਹੋ ਨਾਨਕ ਏ ਜਗਤ ਮੈਂ, ਕਿਨ ਜਪਿਓ ਗੁਰਮੰਤ।
ਰਾਮ ਨਾਮ
ਉਰ ਮੈਂ ਗਹਿਓ, ਜਾ ਕੈ ਸਮ ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ।
ਨਹੀਂ ਕੋਏ।
ਅਸ ਕਿਰਪਾਨ ਖੰਡੋ ਖੜਗ ਤੁਕ ਤਵਰ ਅਰ ਤੀਰ।
ਸਹਿਬ ਸਰੋਹੀ ਸਹਤੀ, ਜਹ ਹਮਾਰੇ ਪੀਰ।
ਪੀਰ ਤੁਹੀ ਸਹਤੀ ਤੁਹੀ,
ਤੁਹੀ ਤਵਰ ਤਰਵਾਰ। ਨਾਮ ਤਿਹਾਰੋ ਜੋ ਜਪੈ,
ਪਏ ਸਿੰਧ ਬਹੁ ਪਾਰ।
ਜਿਤੇ ਸ਼ਸਤਰ ਨਾਮ ਨਮਸਕਾਰ ਤਾਮ, ਜਿਤੇ ਅਸਤਰ ਭੇਮ ਤੀਰੋ ਤਫੰਗੋ ਬੜੋ ਰਾਮ ਜੰਗੋ।
ਨਮਸਕਾਰ ਤੇ।
ਆਣੀਆਂ ਕਮੰਦ ਕੁਰੜਾ ਪੰਜ ਸ਼ਸਤਰ ਪਰਵਾਨ।
ਸੁਣੋ ਨੰਦ ਲਾਲ ਜਹ ਸਾਜ ਪ੍ਰਗਟ ਕਰੂੰਗਾ ਆਪਣਾ ਰਾਜ।
ਚਾਰ ਵਰਨ ਇੱਕ ਵਰਨ ਕਰਾਉ, ਵਾਹਿਗੁਰੂ ਸਿੰਘ ਕੋ ਨਾਮ ਜਪਾਉ।
ਚੜੈ ਸਿੰਘ ਤਿਸ ਮੁਕਤ ਕਰਾਉ, ਝੂਲਣ ਨੇਜੇ ਹਸਤੀ ਸਾਜੇ।
ਵਾਰ ਵਾਰ ਬਰਨੋ ਬਦ ਬਾਜੇ।
1.25 ਲੱਖ ਜਗਤ ਹੈ ਪਲੀਤਾ,
ਤਬੈ ਖਾਲਸਾ ਉਦੇ ਅਸਤਰੋ ਜੀਤਾ।
ਰਾਜ ਕਰੇਗਾ ਖਾਲਸਾ,
ਆਕੀ ਰਹਿ ਨ ਕੋਏ।
ਵਾਰ ਹੋਏ ਸਭ ਮਿਲੈਗੇ,
ਬਚੇ ਸਭ ਜੋ ਹੋਏ।
ਉੜ ਗਈ
ਸਭਾ ਮਲੇਸ਼ ਕੀ,
ਕਰ ਕੂੜਾ ਪਾਸਾਰ। ਡੰਕਾ ਬਾਜੇ ਫਤਿਹ ਕਾ, ਜੈ ਛੰਦ।
ਏਕ ਲੰਕ ਅਵਤਾਰ। ਲੰਕ ਲੁਟ ਲਿਆ ਪਲੰਕ ਪੇਸ਼ ਖਾਨਾ ਚਲਾਉ।
ਗਤ ਗਤ ਮੈਂ ਮਿਲਾਉ ਜੋ ਮਤ ਅਭਿਮਾਨ ਕੇ।
ਲਵ ਤਬ ਜਾਉ ਸ਼ਾਮ ਮੋਰਾ ਚਲਾਉ।
ਪਾਤਸ਼ਾਹੀ ਲੈ ਕਰਾਉ ਤਖਤ ਸਾਚੇ ਸਾਹਿਬਾਨ ਕੇ।
ਨਾ ਆਪ ਲੜੂ ਨਾ ਫੌਜ
ਲੜਾਉ।
ਭਟ
ਬੀਰਨ ਸੇਤੀ ਬਾਂਧ ਮਗਾਉ। ਨਾ ਛਾਡੂ ਖਲਕ ਨਾ ਛਾਡੂ ਬਲਕ।
ਪਰਬਤ ਕਾਟੂ ਰਾਮ ਖੁਰਾਸਾਨ ਕੇ।
ਮੇਰੋ ਨਾਮ ਗੁਰੂ ਗੋਬਿੰਦ ਸਿੰਘ ਸੋਢੀ ਰਾਏ। ਅਸ ਖਿਲੋਨਾ ਸਭ ਖਲਕਤ ਰਾਜ ਸਾਜ ਬਾਂਧ ਮਗਾਉ ਗੋਸੇ ਕਮਾਨ ਕੇ।
ਹੁਕਮ ਸਤ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਿੱਕਾ ਜਦ ਬਰ ਹਰ ਦਵਾਲਮ ਸਤ।
ਫਜ਼ਲ ਸੱਚੇ ਸਾਹਿਬ
ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ।
ਤੇਗ ਨਾਨਕ ਵਾਹੇ ਵਸਤ।
ਦੇਗ ਤੇਗ ਫਤਿਹ
ਨੁਸਰਤ ਬੇਦਰੰਗ ਯਾ ਫਤਿਹ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ।
ਸ੍ਰੀ ਅਕਾਲ ਪੁਰਖ ਜੀ ਸਹਾਇ।
ਜੀ ਦਰਬਾਰਨ ਮੈਂ ਤੇਰੋ ਦਰਬਾਰਾ।
ਸੱਚਖੰਡ ਵਸੇ ਨਿਰੰਕਾਰਾ।
ਲక్ష్ਮੀ ਖੜੀ ਤੁਮਰੇ ਦਰਬਾਰਾ।
ਸਰਬ ਦੇਵਤੇ ਕਰੇ ਨਮਸਕਾਰਾ। ਦੋਹਰਾ ਨਾਨਕ
ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ।
ਜਗਮਗ
ਜੋਤ ਵਿਰਾਜ ਰਹੀ
ਸ੍ਰੀ ਅਬਚਲ ਨਗਰ ਮਝਾਰ।
ਸੱਚ ਖੰਡ ਕੇ ਦਰਬਾਰ।
ਚਤਰ ਚੱਕਰਵਰਤੀ ਚੱਕਰ
ਭੁਗਤੇ। ਸੁਯੰਭਵ ਸੁਭੰ ਸਰਬਦਾ ਸਰਬ ਜੁਗਤੇ। ਦੁਕਾਲੰ ਪ੍ਰਣਾਸੀ
ਦਇਆਲੰ ਸਰੂਪੇ।
ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ।
ਸੁਯੰਭਵ ਸੁਭੰ ਸਰਬਦਾ ਸਰਬ ਜੁਗਤੇ।
ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ।
ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਤੂੰ ਠਾਕੁਰ
ਤੁਮ ਪੈ ਅਰਦਾਸ।
ਜੀਉ ਪਿੰਡ ਸਭ ਤੇਰੀ ਰਾਸ।
ਤੁਮ।